Jan Shakti News Punjab ਦੇਖ ਰਹੇ ਦਰਸ਼ਕੋ, ਤੁਹਾਡਾ ਸਵਾਗਤ ਹੈ। ਤੁਹਾਨੂੰ ਜੀ ਆਖਦਾ ਹਾਂ ਤੇ ਮੈਂ ਹਾਂ ਮਨਜੀਤ ਸਿੰਘ ਖਹਿਰਾ। ਖਬਰ ਹੈ ਇੰਗਲੈਂਡ ਦੇ ਸ਼ਹਿਰ ਲੂਟਨ ਦੀ ਗੁਰਦੁਆਰਾ ਸਾਹਿਬ ਗੁਰੂ ਨਾਨਕ ਦੇਵ ਜੀ ਤੋਂ, ਜਿੱਥੇ ਬਾਬਾ ਰਾਮ ਸਿੰਘ ਜੀ ਭਿੰਡਰਾਂਵਾਲੇ ਪਹੁੰਚੇ ਤੇ ਸੰਗਤਾਂ ਵੱਲੋਂ ਉਹਨਾਂ ਦਾ ਪੁਰਜੋਸ਼ ਸਵਾਗਤ ਕੀਤਾ ਗਿਆ। ਕਿਸ ਤਰ੍ਹਾਂ ਹੋਇਆ ਸਵਾਗਤ, ਇਹ ਸਾਰਾ ਤੁਹਾਨੂੰ ਦਿਖਾਵਾਂਗੇ ਅਤੇ ਨਾਲ ਹੀ ਇਹ ਇਹ ਵੀ ਦੇਖਣਾ ਬਣਦਾ ਕਿ ਬੱਚਿਆਂ ਦੇ ਵਿੱਚ ਕਿੰਨਾ ਉਤਸ਼ਾਹ ਸੀ ਬਾਬਾ ਜੀ ਦੀ ਆਮਦ ਨੂੰ ਲੈ ਕੇ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ। ਕਾਹਨੂੰ ਆ ਜਾਣ, ਕਾਹਨੂੰ। ਬਾਬਾ ਜੀ ਨੂੰ ਕਹੋ ਮਾਰ ਹੌਲੀ ਹੌਲੀ ਹੌਲੀ। ਬਾਬਾ ਜੀ ਨੂੰ ਥੋੜਾ ਜਿਹਾ ਗਾਂਹ ਲਿਆਓ, ਕਦੋਂ ਬੀਬੀਆਂ ਫਿਰ ਵਿੱਚੇ ਛੱਡੀਆਂ ਹੋਣ।
ਕੋਲੇ ਹੋ ਜਾਓ, ਕੋਲੇ ਹੋ ਜਾਓ। ਆਜੋ ਆਜੋ ਸਰ ਜਾਣੇ। ਬਾਬਾ ਜੀ, ਇੱਥੇ ਮਾੜਾ ਜਿਹਾ ਵੇਟ ਕਰਿਓ। This is bit dangerous ਲੱਗਦਾ। ਹਾਂ ਬਾਈ। Love young man, young man.
ਆਓ ਜੀ ਤੂੰ ਆਓ ਹਮਾਰੇ, ਆਓ ਜੀ ਤੂੰ ਆਓ ਹਮਾਰੇ, ਹਰ ਜਸ ਸਦਾ।